ਸਥਾਨਕ ਪਿੰਡ ਭਬਾਤ ਵਿਖੇ ਅੱਖਾਂ ਦਾ ਮੁਫਤ ਅਪਰੇਸ਼ਨ ਕੈਂਪ ਜਿਹੜਾ 11 ਫਰਵਰੀ ਨੂੰ ਲਗਵਾਇਆ ਜਾ ਰਿਹਾ ਹੈ ਤੇ ਇਹ 50ਵਾਂ ਅੱਖਾਂ ਦਾ ਕੈਂਪ ਆ ਜਿਹੜਾ ਪਿੰਡ ਵਿੱਚ ਪਿੰਡ ਦੇ ਸਹਿਯੋਗ ਨਾਲ ਲਗਾਇਆ ਜਾ ਰਿਹਾ ਤੇ ਵੱਧ ਤੋਂ ਵੱਧ ਲੋਕਾਂ ਨੂੰ ਅਪੀਲ ਹੈ ਕਿ ਇਸ ਕੈਂਪ ਦਾ ਫਾਇਦਾ ਲਓ ਤੇ ਆਪਣੀਆਂ ਅੱਖਾਂ ਦਾ ਇਲਾਜ ਕਰਾਓ। ਜੇਪੀ ਹਸਪਤਾਲ ਜਿਹੜਾ ਬੜਾ ਮਸ਼ਹੂਰ ਹਸਪਤਾਲ ਹੈ ਮੋਹਾਲੀ, ਉਹਨਾਂ ਦੇ ਡਾਕਟਰਾਂ ਦੀ ਟੀਮ ਹੈ ਜਿਹੜੀ ਉਹ ਅੱਖਾਂ ਦਾ ਜਿਹੜਾ ਚੈੱਕਅਪ ਕਰੇਗੀ ਅਤੇ ਜਿਨ੍ਹਾਂ ਨੂੰ ਵੀ ਲੋੜ ਹੋਈ ਉਹਨਾਂ ਦੀਆਂ ਅੱਖਾਂ 'ਚ ਮੁਫਤ ਲੈਂਜ ਵੀ ਪਵਾਏ ਜਾਣਗੇ। ਤੇ ਇਹ ਜਿਹੜੇ ਲੈਂਜ ਆ, ਇਹ ਜਨਰਲ ਦੌਲਤ ਸਿੰਘ ਦੇ ਜਿਹੜੇ ਸਪੁੱਤਰ ਹੈ, ਉਹਨਾਂ ਵੱਲੋਂ ਡੋਨੇਟ ਕੀਤੇ ਜਾਂਦੇ ਆ, ਕਿਉਂਕਿ ਇਹ ਜਿਹੜਾ ਕੈਂਪ ਆ ਇਹ ਜਨਰਲ ਦੌਲਤ ਸਿੰਘ ਜੀ ਦੀ ਯਾਦ 'ਚ ਲਗਵਾਇਆ ਜਾਂਦਾ, ਜਿਨ੍ਹਾਂ ਦੇ ਨਾਂ ਨਾਲ ਸਾਡੇ ਪਿੰਡ ਦਾ ਨਾਮ ਦੌਲਤ ਸਿੰਘ ਵਾਲਾ ਭਬਾਤ ਪਿਆ। ਪਹਿਲਾਂ ਇਹ ਕੈਂਪ ਉਹਨਾਂ ਦੀ ਜਿਹੜੀ ਮਿਸਿਜ ਹੈ, ਮਿਸਿਜ ਉਮਾ ਦੌਲਤ ਸਿੰਘ ਲਗਵਾਉਂਦੇ ਸੀ, ਪਰ ਉਹਨਾਂ ਦੀ ਮੌਤ ਤੋਂ ਬਾਅਦ ਜਿਹੜਾ ਯੁਵਕ ਸੇਵਾਵਾਂ ਕਲੱਬ ਹੈ ਉਹ ਇਸ ਕੈਂਪ ਨੂੰ ਪਿੰਡ ਦੇ ਸਹਿਯੋਗ ਨਾਲ ਲਗਵਾਉਂਦੇ ਆ। ਬਹੁਤ ਵੱਡੀ ਗੱਲ ਹੈ ਕਿ ਹੁਣ ਤੱਕ ਹਜ਼ਾਰਾਂ ਦੀ ਤਾਦਾਦ 'ਚ ਜਿਹੜੇ ਲੈਂਜ ਪਵਾਏ ਜਾ ਚੁੱਕੇ ਆ ਤੇ ਸਫਲ ਆਪਰੇਸ਼ਨ ਕਰੇ ਜਾ ਚੁੱਕੇ ਆ ਡਾਕਟਰ ਜਤਿੰਦਰ ਵੱਲੋਂ। ਤੇ ਅਪੀਲ ਹੈ ਸਾਰੇ ਲੋਕਾਂ ਨੂੰ, ਇਹ ਵੀਡੀਓ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰੋ ਤਾਂ ਕਿ ਜਿਹੜੇ ਮਰੀਜ਼ ਆ, ਜਿਹੜੇ ਲੋੜਵੰਦ ਮਰੀਜ਼ ਹੈ, ਉਹ ਪਿੰਡ ਭਬਾਤ ਪਹੁੰਚ ਕੇ ਆਪਣੀਆਂ ਅੱਖਾਂ ਦਾ ਆਪਰੇਸ਼ਨ ਕਰਾ ਸਕਣ। 11 ਫਰਵਰੀ ਨੂੰ ਜਿਹੜੇ ਵੀ ਕੈਂਪ 'ਚ ਆਉਣਾ ਚਾਹੁੰਦੇ ਆ, ਉਹ ਸਵੇਰੇ 6 ਵਜੇ ਪਹੁੰਚ ਕੇ ਰਜਿਸਟ੍ਰੇਸ਼ਨ ਕਰਵਾ ਲੈਣ, ਕਿਉਂਕਿ ਕਾਫੀ ਜ਼ਿਆਦਾ ਤਾਦਾਦ ਵਿੱਚ ਲੋਕ ਇਸ ਕੈਂਪ ਵਿੱਚ ਆਉਂਦੇ ਆ ਤੇ ਕਈ ਲੋਕ ਤਾਂ ਇੱਕ ਰਾਤ ਪਹਿਲਾਂ ਹੀ ਆ ਕੇ ਬੈਠ ਜਾਂਦੇ ਆ। ਤੇ ਲੋਕਾਂ ਦੇ ਰਹਿਣ ਦਾ ਵੀ ਪੂਰਾ ਪ੍ਰਬੰਧ ਕੀਤਾ ਗਿਆ। ਜਿਹੜੇ ਮਰੀਜ਼ ਹੈ ਉਹ ਆਪਣਾ ਸਾਫ ਸੁਥਰਾ ਬਿਸਤਰਾ ਨਾਲ ਲੈ ਕੇ ਆਉਣ, ਕਿਉਂਕਿ ਉਹਨਾਂ ਨੂੰ ਹਫਤਾ ਖੰਡ ਪਿੰਡ 'ਚ ਰੱਖਿਆ ਜਾਂਦਾ ਤੇ ਉਹਨਾਂ ਦੇ ਖਾਣ ਤੇ ਰਹਿਣ ਦਾ ਪ੍ਰਬੰਧ ਸਾਰਾ ਪਿੰਡ ਵਾਸੀਆਂ ਵੱਲੋਂ ਕੀਤਾ ਜਾਂਦਾ ਹੈ। ਤੇ ਫੇਰ ਬੇਨਤੀ ਹੈ ਕਿ 11 ਫਰਵਰੀ ਨੂੰ ਜਿਹੜਾ ਕੈਂਪ ਲੱਗਣਾ ਪਿੰਡ ਭਬਾਤ ਵਿੱਚ ਅੱਖਾਂ ਦਾ ਕੈਂਪ ਲੱਗਣਾ, ਇਹ ਵੀਡੀਓ ਪਹੁੰਚਾਓ ਦੂਰ ਦੂਰ ਤੱਕ ਤਾਂ ਕਿ ਜਿਹੜੇ ਲੋਕ ਹੈ ਇਸ ਕੈਂਪ ਦਾ ਜਿਹੜਾ ਫਾਇਦਾ ਲੈ ਸਕਣ। ਧੰਨਵਾਦ।